ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਆ ਤੇ ਇਸ ਵੀਡੀਓ ਦੇ ਜ਼ਰੀਏ ਜਿਹੜਾ ਅਸੀਂ ਉਹਨਾਂ ਦੇ ਜੀਵਨ ਤੇ ਉਹਨਾਂ ਦੇ ਜੀਵਨ ਦੇ ਦੌਰਾਨ ਵਾਪਰੀਆਂ ਹੋਈਆਂ ਕੁਝ ਕੁ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਉਮੀਦ ਕਰਦੇ ਹਾਂ ਸਾਡੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੂਗੀ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣੀ ਸਾਰੀ ਜ਼ਿੰਦਗੀ ਹੈ ਜਿਹੜੀ ਉਹਨਾਂ ਨੇ 65 ਸਾਲਾਂ ਦੇ ਵਕਫੇ ਦੇ ਦੌਰਾਨ ਆਪਣੀ ਸਾਰੀ ਦੀ ਸਾਰੀ ਜ਼ਿੰਦਗੀ ਹੈ ਜਿਹੜੀ ਉਸ ਤਬਕੇ ਵਾਸਤੇ ਲਗਾਈ, ਜਿਸ ਤਬਕੇ ਨੂੰ ਆ ਜਿਹੜਾ ਸਾਡੇ ਭਾਰਤ ਦੇਸ਼ ਦੇ ਵਿੱਚ ਸਦੀਆਂ ਤੋਂ ਦਬਾ ਕੇ ਰੱਖਿਆ ਗਿਆ ਤੇ ਉਹਨਾਂ ਦੀ ਚੰਗੀ ਜ਼ਿੰਦਗੀ ਦੇ ਲਈ ਜਿਹੜਾ ਉਹਨਾਂ ਨੇ ਤਾਂ ਉਮਰ ਯਤਨ ਕੀਤੇ। ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਹੀ ਆ ਜਿਹੜਾ ਸੰਵਿਧਾਨ ਦੇ ਵਿੱਚ ਇਹੋ ਜਿਹੀਆਂ ਪ੍ਰੋਵੀਜ਼ਨਾਂ ਰੱਖੀਆਂ ਤਾਂ ਕਿ ਜੋ ਦਲਿਤ ਤਬਕਾ ਹੈਗਾ ਸਾਡਾ ਜਾਂ ਐਸਸੀ ਤਬਕਾ ਜਿਸ ਨੂੰ ਕਹਿ ਲਈਏ, ਉਸ ਦੀ ਜ਼ਿੰਦਗੀ ਜਿਹੜੀ ਸੁਖਾਲੀ ਹੋ ਸਕੇ। ਤੇ ਅੱਜ ਵੀ ਵੱਡੇ ਪੱਧਰ ਦੇ ਉੱਤੇ ਉਹ ਦਲਿਤ ਤਬਕਾ ਕਿਤੇ ਨਾ ਕਿਤੇ ਭਾਵੇਂ ਉਸ ਤਰ੍ਹਾਂ ਦੀ ਜ਼ਿੰਦਗੀ ਤਾਂ ਨਹੀਂ ਜਿਉ ਰਿਹਾ ਹੈਗਾ, ਪਰ ਫਿਰ ਵੀ ਬਾਬਾ ਸਾਹਿਬ ਦੇ ਯਤਨਾਂ ਸਦਕਾ ਜਿਹੜਾ ਬਹੁਤ ਸਾਰੇ ਲੋਕ ਚੰਗੀ ਜ਼ਿੰਦਗੀ ਜਿਹੜੀ ਉਹ ਲਾਜ਼ਮੀ ਜਿਉ ਰਹੇ ਹੈਗੇ ਆ। ਸੋ ਇਸ ਕਰਕੇ ਉਹਨਾਂ ਦੇ ਜੀਵਨ ਨੂੰ ਆ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ, ਇਸ ਕਰਕੇ ਇਹ ਵੀਡੀਓ ਬਣਾ ਰਹੇ ਹੈਗੇ ਆ। ਸੋ ਜੇਕਰ ਸਾਡਾ ਕੰਮ ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਸੋ ਇਸ ਵੀਡੀਓ ਦੇ ਲਈ ਇੱਕ ਲੇਖ ਨੂੰ ਅਸੀਂ ਆਧਾਰ ਬਣਾਇਆ ਹੈਗਾ। ਉਹ ਲੇਖਕ ਪ੍ਰਸਿੱਧ ਦਲਿਤ ਚਿੰਤਕ ਸੰਤੋਖ ਲਾਲ ਵਿਰਦੀ ਜੀ ਦੁਆਰਾ ਲਿਖਿਆ ਹੋਇਆ, ਜਿਨ੍ਹਾਂ ਨੇ ਕਾਫੀ ਸਾਰੀਆਂ ਕਿਤਾਬਾਂ ਜਿਹੜੀਆਂ ਡਾਕਟਰ ਬੀ ਆਰ ਅੰਬੇਡਕਰ ਜੀ ਬਾਰੇ ਜਿਹੜੀਆਂ ਲਿਖੀਆਂ ਹੈਗੀਆਂ। ਸੋ ਅਸੀਂ ਇਸ ਵੀਡੀਓ ਦੇ ਲਈ ਆ ਜਿਹੜਾ ਸੰਤੋਖ ਲਾਲ ਵਿਰਦੀ, ਐਸ ਐਲ ਵਿਰਦੀ ਜੀ ਦਾ ਜਿਹੜਾ ਉਹ ਧੰਨਵਾਦ ਕਰਦੇ, ਕਿਉਂਕਿ ਸਮੁੱਚੇ ਲੇਖ ਦੇ ਆਧਾਰ ਦੇ ਉੱਤੇ ਹੀ ਜਿਹੜੀ ਇਹ ਵੀਡੀਓ ਅਸੀਂ ਕ੍ਰੀਏਟ ਕਰ ਰਹੇ ਹੈਗੇ ਆ। ਸੋ ਜੇਕਰ ਆਪਾਂ ਗੱਲ ਸ਼ੁਰੂ ਕਰੀਏ ਤਾਂ ਡਾਕਟਰ ਅੰਬੇਡਕਰ, ਜਿਨ੍ਹਾਂ ਦਾ ਜਨਮ ਆ ਜਿਹੜਾ ਉਹ 14 ਅਪ੍ਰੈਲ 1891 ਨੂੰ ਮਾਹੂ ਛਾਉਣੀ 'ਚ ਇੱਕ ਗਰੀਬ ਪਰਿਵਾਰ ਵਿੱਚ ਹੋਇਆ ਸੀਗਾ ਅਤੇ 65 ਸਾਲ ਦੇਸ਼ ਸਮਾਜ ਦੀ ਸੇਵਾ ਕਰਦੇ ਹੋਏ ਉਹ 6 ਦਸੰਬਰ 1956 ਨੂੰ ਆ ਜਿਹੜਾ ਪ੍ਰੀਨਿਰਵਾਣ, ਯਾਨੀ ਕਿ ਅੱਜ ਦੇ ਦਿਨ ਆ ਜਿਹੜਾ ਉਹ ਜਿਉਂਦੇ ਜੀ ਮੁਕਤੀ ਪ੍ਰਾਪਤ ਕਰ ਗਏ। ਉਹਨਾਂ ਦਾ ਸਮੁੱਚਾ ਜੀਵਨ ਦੁੱਖਾਂ, ਤਕਲੀਫਾਂ, ਤੰਗੀਆਂ, ਤੁਰਸ਼ੀਆਂ ਅਤੇ ਰੌਂਗਟੇ ਖੜ੍ਹੇ ਕਰਨ ਵਾਲੀਆਂ ਅਪਮਾਨਿਤ ਘਟਨਾਵਾਂ ਦੀ ਗਾਥਾ ਹੈ। ਉਹਨਾਂ ਨੂੰ ਜਨਮ ਤੋਂ ਲੈ ਕੇ ਮੌਤ ਤੱਕ ਜਨਤਕ ਥਾਵਾਂ, ਸਕੂਲ, ਕਾਲਜ, ਹੋਟਲਾਂ, ਹੋਸਟਲਾਂ, ਗੱਡੀਆਂ, ਦੁਕਾਨਾਂ, ਮੰਦਰਾਂ, ਸਰਾਵਾਂ, ਦਫ਼ਤਰਾਂ ਵਿੱਚ ਅਪਮਾਨਿਤ ਕਰਕੇ ਬਾਰ-ਬਾਰ ਕੱਢਿਆ ਗਿਆ। ਇਸ ਲਗਾਤਾਰ ਭੇਦਭਾਵ, ਅਪਮਾਨ, ਅਨਿਆਂ ਅਤੇ ਅੱਤਿਆਚਾਰ ਦੇ ਬਾਵਜੂਦ ਵੀ ਉਹਨਾਂ ਨੇ ਭੁੱਖਣ ਭਾਣੇ ਰਹਿ ਕੇ ਵਿਦੇਸ਼ਾਂ ਵਿੱਚ ਵਿਸ਼ਵ ਪ੍ਰਸਿੱਧ ਯੂਨੀਵਰਸਿਟੀਆਂ ਵਿੱਚੋਂ ਕਈ MA, PhD, DSc, DLitt, LLD, bar at law, ਉੱਚ ਪੱਧਰੀ ਦਰਜਨਾਂ ਜਿਹੜੀਆਂ ਡਿਗਰੀਆਂ ਪ੍ਰਾਪਤ ਕੀਤੀਆਂ। ਡਾਕਟਰ ਅੰਬੇਦਕਰ ਜੀ ਆਪਣੇ ਸਮਕਾਲੀਆਂ ਵਿੱਚੋਂ ਵਿੱਦਿਆ ਅਤੇ ਸਿੱਖਿਆ ਪੱਖੋਂ ਸਭ ਤੋਂ ਮੋਹਰੀ ਸਨ। ਉਹਨਾਂ ਦੀ ਆਪਣੀ ਨਿੱਜੀ ਲਾਇਬ੍ਰੇਰੀ ਵਿੱਚ ਰਾਜਨੀਤੀ ਸ਼ਾਸਤਰ ਦੇ 300 ਗ੍ਰੰਥ, ਇਤਿਹਾਸ ਦੇ 2500 ਗ੍ਰੰਥ, ਧਰਮ ਸੰਬੰਧੀ 200 ਗ੍ਰੰਥ, ਸਾਹਿਤ ਨਾਲ ਸੰਬੰਧਿਤ 13,000 ਗ੍ਰੰਥ, ਸਵੈ ਜੀਵਨੀਆਂ ਦੇ 1200 ਗ੍ਰੰਥ, ਅਰਥ ਸ਼ਾਸਤਰ ਦੇ 100 ਗ੍ਰੰਥ, ਮਰਾਠੀ ਦੇ 800 ਗ੍ਰੰਥ, ਰਿਪੋਰਟ ਆਦਿ ਤੇ 100 ਗ੍ਰੰਥ, ਤੱਤਵ ਗਿਆਨ ਦੇ 600 ਗ੍ਰੰਥ, ਭਾਸ਼ਣ ਪੱਤਰ ਆਦਿ 600 ਗ੍ਰੰਥ, ਹਿੰਦੀ ਦੇ ਗ੍ਰੰਥ 500 ਗ੍ਰੰਥ, ਸੰਦਰਭ ਗ੍ਰੰਥ 400, ਯੁੱਧਾਂ ਨਾਲ ਸੰਬੰਧਿਤ 300 ਗ੍ਰੰਥ, ਸੰਸਕ੍ਰਿਤ ਦੇ 200 ਗ੍ਰੰਥ, ਬੁੱਧ ਧਰਮ, ਪਾਲੀ ਸਾਹਿਤ, ਮਰਾਠੀ ਸਾਹਿਤ ਅਤੇ ਹੋਰ ਭਾਸ਼ਾਵਾਂ ਦੇ ਸ਼ਬਦਕੋਸ਼ ਆਦਿ ਦੇ 2000 ਗ੍ਰੰਥਾਂ ਤੋਂ ਅਧਿਕ, ਹਿਸਟੋਰੀ ਆਫ ਵਰਲਡ ਦੇ 25 ਭਾਗ, ਇਨਸਾਈਕਲੋਪੀਡੀਆ ਦੇ 29 ਭਾਗ, ਇਨਸਾਈਕਲੋਪੀਡੀਆ ਸਾਇੰਸ ਦੇ 15 ਭਾਗ, ਇਨਸਾਈਕਲੋਪੀਡੀਆ ਐਜੂਕੇਸ਼ਨ ਦੇ 14 ਭਾਗ ਅਤੇ ਹੋਰ ਫੁੱਟਕਲ 32,000 ਦੇ ਕਰੀਬ ਪੁਸਤਕਾਂ ਸਨ। ਮਤਲਬ ਇੰਨੇ ਪੜ੍ਹੇ ਲਿਖੇ ਸੀਗੇ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਡਾਕਟਰ ਅੰਬੇਡਕਰ ਦੇ ਪ੍ਰੀਨਿਰਵਾਣ ਸਮੇਂ 6 ਦਸੰਬਰ 1956 ਨੂੰ ਲੋਕ ਸਭਾ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਕਿਹਾ, ਅਕਸਰ ਇਹ ਕਿਹਾ ਜਾਂਦਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਭਾਰਤੀ ਸੰਵਿਧਾਨ ਦੇ ਮੁੱਖ ਉਸਰਈਏ ਸਨ। ਹਿੰਦੂ ਕੋਡ ਬਿੱਲ ਤਿਆਰ ਕਰਨ ਵਾਸਤੇ ਜੋ ਸਖਤ ਮਿਹਨਤ ਉਹਨਾਂ ਕੀਤੀ, ਇਸ ਲਈ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਉਹਨਾਂ ਨੇ ਉਹਨਾਂ ਸਮਾਜ ਵਿਰੋਧੀ ਗੱਲਾਂ ਖਿਲਾਫ ਵਿਦਰੋਹ ਕੀਤਾ ਜਿਨ੍ਹਾਂ ਖਿਲਾਫ ਹਰ ਇੱਕ ਨੂੰ ਵਿਦਰੋਹ ਕਰਨਾ ਚਾਹੀਦਾ ਹੈ। ਡਾਕਟਰ ਅੰਬੇਦਕਰ ਨੇ ਵਿਦਰੋਹ ਸ਼ਾਂਤੀਪੂਰਵਕ ਕੀਤਾ। ਡਾਕਟਰ ਨੈਲਸਨ ਮੰਡੇਲਾ, ਰਾਸ਼ਟਰਪਤੀ ਦੱਖਣੀ ਅਫਰੀਕਾ ਨੇ ਕਿਹਾ ਸੀ ਕਿ ਭਾਰਤੀ ਸੰਵਿਧਾਨ ਦੱਖਣੀ ਅਫਰੀਕਾ ਦੇ ਨਵੇਂ ਸੰਵਿਧਾਨ ਲਈ ਇੱਕ ਪ੍ਰੇਰਣਾ ਹੈ। ਸਾਨੂੰ ਆਸ ਹੈ ਕਿ ਇਹ ਨਵਾਂ ਸੰਵਿਧਾਨ ਬਣਾਉਣ ਵਿੱਚ ਸਾਡੀਆਂ ਕੋਸ਼ਿਸ਼ਾਂ ਉੱਤੇ ਭਾਰਤ ਦੇ ਮਹਾਨ ਸਪੂਤ ਡਾਕਟਰ ਅੰਬੇਡਕਰ ਜੀ ਦੇ ਕੰਮ ਅਤੇ ਵਿਚਾਰਾਂ ਦੀ ਡੂੰਘੀ ਛਾਪ ਰਹੇਗੀ। ਸਮਾਜਿਕ ਨਿਆਂ ਅਤੇ ਦਲਿਤਾਂ ਦੇ ਕਲਿਆਣ ਪ੍ਰਤੀ ਡਾਕਟਰ ਅੰਬੇਡਕਰ ਦੀ ਦੇਣ ਰੀਸ ਕਰਨਯੋਗ ਹੈ। ਡਾਕਟਰ ਅੰਬੇਡਕਰ ਦੀ ਸੰਵਿਧਾਨਕ ਭੂਮਿਕਾ ਤੋਂ ਪ੍ਰਭਾਵਿਤ ਹੋ ਕੇ ਅਮਰੀਕਾ ਦੀ ਨਿਊਯਾਰਕ ਸਥਿਤ ਕੋਲੰਬੀਆ ਯੂਨੀਵਰਸਿਟੀ ਨੇ 5 ਜੂਨ 1952 ਵਿੱਚ ਉਹਨਾਂ ਨੂੰ doctor of law LLD the honorary degree ਹੈ ਜਿਹੜੀ ਉਹ ਪ੍ਰਦਾਨ ਕੀਤੀ। ਬਸ ਡਾਕਟਰ ਅੰਬੇਡਕਰ ਦਾ ਗੁਲਾਮ, ਦਲਿਤ, ਸ਼ੋਸ਼ਿਤ ਮਜ਼ਦੂਰ ਪੈਦਾ ਹੋ ਕੇ ਵੱਡਿਆਂ ਤੋਂ ਉੱਪਰ ਉੱਠਣਾ ਹੀ ਉਹਨਾਂ ਨੂੰ ਸੰਸਾਰ ਭਰ ਦੀ ਦੀ ਗ੍ਰੇਟ ਇੰਡੀਅਨ ਹੋਣ ਦਾ ਮਾਣ ਅਤੇ ਸਨਮਾਨ ਦਿਵਾਉਂਦਾ ਹੈ। ਮਹਾਮਾਨਵ ਕਾਰਲ ਮਾਰਕਸ ਦੇ ਸਿਵਾਏ ਕਿਸੇ ਨੇ ਵੀ ਅਣਗਿਣਤ ਵਿਸ਼ਿਆਂ ਉੱਤੇ ਵਿਸ਼ਵ ਪ੍ਰਸਿੱਧ ਯੂਨੀਵਰਸਿਟੀਆਂ ਵਿੱਚ ਇੰਨਾ ਅਧਿਐਨ ਨਹੀਂ ਕੀਤਾ। ਡਾਕਟਰ ਅੰਬੇਦਕਰ ਅੱਤ ਦੀ ਗਰੀਬੀ ਚੋਂ ਪੈਦਾ ਹੋ ਕੇ ਵੀ ਸਮਾਜਿਕ, ਆਰਥਿਕ, ਧਾਰਮਿਕ, ਰਾਜਨੀਤਿਕ ਅਤੇ ਅੰਤਰਰਾਸ਼ਟਰੀ ਵਿਦਵਾਨ ਬਣੇ। ਦੂਸਰੇ ਦੇਸ਼ਾਂ ਨੇ ਡਾਕਟਰ ਅੰਬੇਡਕਰ ਦੀ ਵਿਦਵਤਾ ਦਾ ਲੋਹਾ ਮੰਨਦਿਆਂ ਹੀ ਉਹਨਾਂ ਨੂੰ ਸਿੰਬਲ ਆਫ the knowledge the award ਦੇ ਕੇ ਜਿਹੜਾ ਉਹ ਸਨਮਾਨਿਤ ਕੀਤਾ ਹੈ। ਡਾਕਟਰ ਅੰਬੇਡਕਰ ਦੂਰਦਰਸ਼ੀ ਵਿਚਾਰਵਾਨ ਸਨ ਤੇ 1942 ਤੋਂ 47 ਦਰਮਿਆਨ ਉਹਨਾਂ ਦੁਆਰਾ ਭਾਰਤ ਦੇ ਬਟਵਾਰੇ ਤੇ ਕਸ਼ਮੀਰ ਬਾਰੇ ਦਿੱਤੀਆਂ ਦਲੀਲਾਂ ਤੇ ਸੁਝਾਵਾਂ ਨੂੰ ਜੇਕਰ ਮੰਨ ਲਿਆ ਜਾਂਦਾ ਤਾਂ 1947 ਦੇ ਕਤਲੇਆਮ ਤੋਂ ਜਿਹੜਾ ਬਚਿਆ ਜਾ ਸਕਦਾ ਸੀ ਤੇ ਜੰਮੂ ਕਸ਼ਮੀਰ ਵਿੱਚ ਅੱਜ ਉਹ ਇਹ ਦਿਨ ਦੇਖਣ ਨੂੰ ਨਾ ਆਉਂਦੇ। ਉਹਨਾਂ ਦੀ ਉਸ ਸਮੇਂ 1942 ਵਿੱਚ ਲਿਖੀ ਪੁਸਤਕ ਥਾਟਸ ਔਨ the Pakistan ਔਰ ਪਾਰਟੀਸ਼ਨ ਆਫ the India, ਜਿਸ ਦੇ ਵਿੱਚ 19 ਦਿਨੀਂ ਤਿੰਨ ਐਡੀਸ਼ਨ ਛਪੇ, ਜਿਸ ਵਿੱਚ ਦਰਜ ਦਲੀਲਾਂ ਤੇ ਸੁਝਾਅ ਭਾਰਤ ਦੇ ਬਟਵਾਰੇ ਸਮੇਂ ਹੂਬਹੂ ਸੱਚ ਸਾਬਤ ਹੋਏ। ਡਾਕਟਰ ਅੰਬੇਦਕਰ ਦੇ 25 ਸਾਲ ਨਿੱਜੀ ਸਕੱਤਰ ਰਹੇ ਸੋਹਣ ਲਾਲ ਸ਼ਾਸਤਰੀ ਆਪਣੀ ਪੁਸਤਕ ਬਾਬਾ ਸਾਹਿਬ ਕੇ ਸੰਪਰਕ ਮੇਂ 25 ਵਰਸ਼ ਵਿੱਚ ਉਹ ਲਿਖਦੇ ਆ ਕਿ 30 ਜੂਨ 1944 ਨੂੰ 22 ਪ੍ਰਿਥਵੀ ਰਾਜ ਰੋਡ, ਨਵੀਂ ਦਿੱਲੀ ਵਿਖੇ ਇੱਕ ਕਰੋੜਪਤੀ ਠੇਕੇਦਾਰ ਬਾਬਾ ਸਾਹਿਬ ਨੂੰ ਮਿਲਣ ਲਈ ਆਇਆ। ਬਾਬਾ ਸਾਹਿਬ ਦਾ ਇਕਲੌਤਾ ਬੇਟਾ ਸ਼੍ਰੀ ਜਸਵੰਤ ਰਾਓ ਅੰਬੇਡਕਰ ਵੀ ਬੰਬਈ ਤੋਂ ਇੱਕ ਹਫ਼ਤੇ ਵਾਸਤੇ ਦਿੱਲੀ ਆਇਆ ਸੀ। ਯਸ਼ਵੰਤ ਰਾਓ ਕੋਠੀ ਦੇ ਬਗੀਚੇ ਵਿੱਚ ਸ਼੍ਰੀ ਸ਼ੰਕਰਾਚੰਦ ਸ਼ਾਸਤਰੀ ਨਾਲ ਸੈਰ ਕਰ ਰਿਹਾ ਸੀ। ਕਰੋੜਪਤੀ ਠੇਕੇਦਾਰ ਉਹਨਾਂ ਦੋਨਾਂ ਪਾਸ ਆਏ ਅਤੇ ਆਪਣੀ ਜਾਣ ਪਹਿਚਾਣ ਕਰਾਉਣ ਤੋਂ ਬਾਅਦ ਕਹਿਣ ਲੱਗੇ, ਅਗਰ ਬਾਬਾ ਸਾਹਿਬ ਰਾਜੀ ਹੋ ਜਾਣ ਤਾਂ ਮੈਂ ਸ਼੍ਰੀ ਜਸਵੰਤ ਰਾਓ ਅੰਬੇਡਕਰ ਨੂੰ ਸਰਕਾਰੀ ਠੇਕਿਆਂ ਵਿੱਚ ਆਪਣਾ ਹਿੱਸੇਦਾਰ ਬਣਾ ਲਵਾਂਗਾ। ਉਸ ਕਿਹਾ, ਸ਼੍ਰੀ ਜਸਵੰਤ ਰਾਓ ਨੇ ਕੁਝ ਨਹੀਂ ਕਰਨਾ ਹੈ, ਉਸ ਨੂੰ 25% ਕਮਿਸ਼ਨ ਮਿਲ ਜਾਇਆ ਕਰੇਗੀ। ਉਸ ਦੀ ਇਸ ਪੇਸ਼ਕਸ਼ ਤੇ ਜਸਵੰਤ ਰਾਓ ਅਤੇ ਸ਼ੰਕਰਾਨੰਦ ਸ਼ਾਸਤਰੀ ਰਾਜੀ ਹੋ ਗਏ। ਸ਼ਾਮ ਨੂੰ ਭੋਜਨ ਤੋਂ ਬਾਅਦ ਸ੍ਰੀ ਸ਼ੰਕਰਾਨੰਦ ਸ਼ਾਸਤਰੀ ਨੇ ਠੇਕੇਦਾਰ ਨਾਲ ਹੋਈ ਸਾਰੀ ਗੱਲਬਾਤ ਬਾਬਾ ਸਾਹਿਬ ਨੂੰ ਦੱਸੀ ਤਾਂ ਸੁਣਦਿਆਂ ਹੀ ਬਾਬਾ ਸਾਹਿਬ ਦਾ ਚਿਹਰਾ ਲਾਲ ਹੋ ਗਿਆ। ਉਹਨਾਂ ਗੁੱਸੇ 'ਚ ਕਿਹਾ ਕਿ ਮੈਂ ਇਮਾਨਦਾਰੀ ਨਾਲ ਵਕਾਲਤ ਵਿੱਚੋਂ ਇੰਨਾ ਪੈਸਾ ਕਮਾਇਆ ਹੈ ਕਿ ਉਹ ਮੇਰੀ ਆਉਣ ਵਾਲੀ ਸੰਤਾਨ ਲਈ ਕਾਫੀ ਹੈ। ਯਸ਼ਵੰਤ ਨੂੰ ਇਸ ਪ੍ਰਕਾਰ ਦੀ ਆਮਦਨੀ ਨਾਲ ਪੇਟ ਭਰਨ ਦੀ ਲੋੜ ਨਹੀਂ। ਸ਼ੰਕਰਾਨੰਦ, ਮੈਂ ਇੱਥੇ ਕੇਵਲ ਸਮਾਜ ਦੀ ਭਲਾਈ ਕਰਨ ਲਈ ਆਇਆ ਹਾਂ, ਆਪਣੀ ਔਲਾਦ ਨੂੰ ਪਾਲਣ ਲਈ ਨਹੀਂ ਆਇਆ। ਇਸ ਤਰ੍ਹਾਂ ਦੇ ਲੋਭ ਲਾਲਚ ਮੈਨੂੰ ਮੇਰੇ ਨਿਸ਼ਾਨੇ ਤੋਂ ਭਟਕਾ ਨਹੀਂ ਸਕਦੇ। ਸ਼ਾਸਤਰੀ ਜੀ, ਜੇ ਅੱਜ ਗਾਂਧੀ, ਨਹਿਰੂ ਤੇ ਪਟੇਲ ਮੇਰੀ ਕਦਰ ਕਰਦੇ ਹਨ ਤਾਂ ਇਸ ਦਾ ਕਾਰਨ ਮੇਰਾ ਚਰਿੱਤਰ ਹੈ। ਕੋਈ ਮੇਰੇ ਤੇ ਉਂਗਲੀ ਨਹੀਂ ਉਠਾ ਸਕਦਾ। ਉਹਨਾਂ ਨੇ ਘੰਟੀ ਵਜਾਈ ਅਤੇ ਉਸੇ ਵਕਤ ਆਪਣੇ ਪ੍ਰਾਈਵੇਟ ਸੈਕਟਰੀ ਸ਼੍ਰੀ ਮੋਦੀ ਨੂੰ ਸੱਦਿਆ ਅਤੇ ਆਦੇਸ਼ ਦਿੱਤਾ, ਇਸ ਨੂੰ ਆ ਜਿਹੜੀ ਵੀ ਟ੍ਰੇਨ ਬੰਬਈ ਨੂੰ ਜਾਂਦੀ ਹੈ, ਹੁਣੇ ਉਸ ਵਿੱਚ ਬਿਠਾ ਕੇ ਆਓ। ਜੇਕਰ ਇਹ ਇੱਥੇ ਰਹੇਗਾ ਤਾਂ ਕਈ ਮੇਰੇ ਵਿਰੋਧੀ ਤੇ ਠੇਕੇਦਾਰ ਇਸ ਨੂੰ ਭ੍ਰਿਸ਼ਟ ਕਰਨ ਦੀਆਂ ਚਾਲਾਂ ਚੱਲਣਗੇ। ਉਸ ਸਮੇਂ ਡਰਾਈਵਰ ਨੂੰ ਸੱਦਿਆ ਗਿਆ ਤੇ ਉਹਨਾਂ ਰਾਤ ਦੇ 9 ਵਜੇ ਪਿਸ਼ਾਵਰ ਤੋਂ ਬੰਬਈ ਤੱਕ ਜਾਣ ਵਾਲੀ ਐਕਸਪ੍ਰੈਸ ਟ੍ਰੇਨ ਵਿੱਚ ਜਸਵੰਤ ਨੂੰ ਬਿਠਾ ਦਿੱਤਾ ਗਿਆ। ਨਿਜ਼ਾਮ ਹੈਦਰਾਬਾਦ, ਜਿਹੜਾ ਕਿ ਉਸ ਸਮੇਂ ਸੰਸਾਰ ਦੇ ਸਰਮਾਏਦਾਰਾਂ ਵਿੱਚੋਂ ਚੌਥੇ ਨੰਬਰ ਤੇ ਗਿਣਿਆ ਜਾਂਦਾ ਸੀ ਅਤੇ ਕੱਟੜ ਮੁਸਲਮਾਨ ਵੀ ਸੀ, ਉਸ ਨੇ ਡਾਕਟਰ ਅੰਬੇਡਕਰ ਨੂੰ ਕਿਹਾ ਕਿ ਜੇਕਰ ਤੁਸੀਂ ਇਸਲਾਮ ਕਬੂਲ ਕਰ ਲਓ ਅਤੇ ਦਲਿਤਾਂ ਨੂੰ ਇਸਲਾਮ ਵਿੱਚ ਲਿਆਉਣ ਦਾ ਵਚਨ ਦਿਓ ਤਾਂ ਮੈਂ ਤੁਹਾਨੂੰ ਇਸ ਬਦਲੇ 6 ਕਰੋੜ ਰੁਪਏ ਦੇਣ ਨੂੰ ਤਿਆਰ ਹਾਂ। ਡਾਕਟਰ ਅੰਬੇਡਕਰ ਨੇ ਨਿਜ਼ਾਮ ਹੈਦਰਾਬਾਦ ਨੂੰ ਯਕਦਮ ਕਿਹਾ, ਮੇਰੀ ਕੌਮ ਕੋਈ ਭੇਡ ਬੱਕਰੀਆਂ ਨਹੀਂ ਜਿਨ੍ਹਾਂ ਦਾ ਤੂੰ 1 ਰੁਪਈਆ ਪ੍ਰਤੀ ਮੁੱਲ ਪਾ ਰਿਹਾ ਹੈ। ਮੈਂ ਇਹਨਾਂ ਨੂੰ ਵੇਚਣ ਲਈ ਧਰਮ ਪਰਿਵਰਤਨ ਦਾ ਐਲਾਨ ਨਹੀਂ ਕੀਤਾ। ਮੈਂ ਇਹਨਾਂ ਲਈ ਇੱਕ ਇਸ ਤਰ੍ਹਾਂ ਦੇ ਇਨਸਾਨੀ ਧਰਮ ਦੀ ਖੋਜ ਵਿੱਚ ਹਾਂ ਜਿਸ ਨੂੰ ਅਪਣਾ ਕੇ ਉਹ ਭਾਰਤ ਵਿੱਚ ਸਮਾਜਿਕ ਤੌਰ ਤੇ ਬਾਕੀਆਂ ਦੇ ਬਰਾਬਰ ਹੋ ਸਕਣ। ਸਦੀਆਂ ਤੋਂ ਇਹਨਾਂ 'ਚੋਂ ਪਾਈ ਜਾ ਰਹੀ ਹੀਨ ਭਾਵਨਾ ਦਾ ਨਾਸ਼ ਹੋ ਜਾਵੇ। ਇਹ ਸੁਣ ਕੇ ਨਿਜ਼ਾਮ ਹੈਦਰਾਬਾਦ ਨੀਵੀਂ ਪਾ ਕੇ ਉੱਠ ਕੇ ਚਲਾ ਗਿਆ। ਇਸ ਤੋਂ ਅੱਗੇ ਜੇਕਰ ਦੇਖੀਏ ਤਾਂ 25 ਅਪ੍ਰੈਲ 1948 ਨੂੰ ਡਾਕਟਰ ਅੰਬੇਦਕਰ ਇੱਕ ਕਾਨਫਰੰਸ ਨੂੰ ਸੰਬੋਧਨ ਕਰਨ ਲਈ ਲਖਨਊ ਗਏ। ਉਹ ਲਖਨਊ ਰੇਲਵੇ ਸਟੇਸ਼ਨ ਸਲੂਨ ਵਿੱਚ ਹੀ ਠਹਿਰੇ ਹੋਏ ਸਨ। ਉਸ ਸਮੇਂ ਉੱਤਰ ਪ੍ਰਦੇਸ਼ ਦੀ ਰਾਜਪਾਲ ਬੁਲਬੁਲੇ ਹਿੰਦ ਸ੍ਰੀ ਸਰੋਜਨੀ ਨਾਇਡੂ ਉਹਨਾਂ ਨੂੰ ਰਾਜ ਭਵਨ ਦੇ ਮਹਿਮਾਨ ਘਰ ਵਿੱਚ ਠਹਿਰਾਉਣ ਲਈ ਕਹਿਣ ਵਾਸਤੇ ਰੇਲਵੇ ਸਟੇਸ਼ਨ ਤੇ ਆਈ। ਉਸ ਕਿਹਾ, ਡਾਕਟਰ ਸਾਹਿਬ, ਮੈਂ ਆਪ ਜੀ ਨੂੰ ਰਾਜ ਭਵਨ ਵਿੱਚ ਲੈ ਕੇ ਜਾਣ ਵਾਸਤੇ ਆਈ ਹਾਂ। ਆਪ ਜੀ ਰੇਲਵੇ ਸਟੇਸ਼ਨ ਦੇ ਸੈਲੂਨ ਚੋਂ ਨਹੀਂ, ਰਾਜ ਭਵਨ ਦੇ ਗੈਸਟ ਹਾਊਸ ਵਿੱਚ ਠਹਿਰੋ। ਡਾਕਟਰ ਅੰਬੇਡਕਰ ਨੇ ਕਿਹਾ, ਭੈਣ, ਮੈਂ ਸਫ਼ਰ ਦੇ ਸਮੇਂ ਰੇਲਵੇ ਸਲੂਨ ਵਿੱਚ ਹੀ ਠਹਿਰਦਾ ਹਾਂ ਕਿਉਂਕਿ ਮੇਰੇ ਸਾਥ ਬਹੁਤ ਸਾਰੀਆਂ ਮੇਰੀਆਂ ਪਿਆਰੀਆਂ ਕਿਤਾਬਾਂ ਹੁੰਦੀਆਂ ਹਨ।
ਮੈਂ ਸ਼ਾਂਤੀ ਨਾਲ ਕਿਤਾਬਾਂ ਸੈਲੂਨ ਵਿੱਚ ਹੀ ਪੜ੍ਹ ਲਿਖ ਸਕਦਾ ਹਾਂ, ਕਿਉਂਕਿ ਸੈਲੂਨ ਵਿੱਚ ਮੈਂ ਇਕੱਲਾ ਹੁੰਦਾ ਹਾਂ। ਮੈਂ ਇੰਨੀਆਂ ਕਿਤਾਬਾਂ ਨੂੰ ਸਾਥ ਲੈ ਕੇ ਆਪ ਦੇ ਗੈਸਟ ਹਾਊਸ ਵਿੱਚ ਕਿਸ ਤਰ੍ਹਾਂ ਜਾ ਸਕਦਾ ਹਾਂ? ਸਰੋਜਨੀ ਨਾਇਡੂ ਨੇ ਕਿਹਾ, ਪਰ ਮੇਰੀ ਦਾਵਤ ਨੂੰ ਜ਼ਰੂਰ ਪ੍ਰਵਾਨ ਕਰੋ। ਉਹ ਸ੍ਰੀ ਸਰੋਜਨੀ ਨਾਇਡੂ ਦੀ ਰਿਹਾਇਸ਼ ਰਾਜ ਭਵਨ ਗਏ, ਦੁਪਹਿਰ ਦਾ ਖਾਣਾ ਖਾਧਾ ਤੇ ਵਾਪਸ ਰੇਲਵੇ ਸਟੇਸ਼ਨ ਨੂੰ ਜਾਣ ਲਈ ਇਜਾਜ਼ਤ ਮੰਗੀ ਤਾਂ ਸ੍ਰੀ ਸਰੋਜਨੀ ਨਾਇਡੂ ਨੇ ਬਹੁਤ ਪਿਆਰ ਭਰੇ ਲਹਿਜੇ 'ਚ ਕਿਹਾ, ਬਾਬਾ ਸਾਹਿਬ, ਭਾਰਤ ਮਾਤਾ ਦੇ ਲਾਸਾਨੀ ਪੁੱਤਰ ਆਪਣੇ ਭਾਈ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਹੁਣ ਮੈਨੂੰ ਪਤਾ ਲੱਗਾ ਹੈ ਕਿ ਭਾਰਤ ਮਾਤਾ ਦੇ ਮਹਾਨ ਵਿਦਵਾਨ ਨੇ ਰੇਲਵੇ ਸਲੂਨ ਨੂੰ ਆਪਣਾ ਘਰ ਕਿਉਂ ਬਣਾਇਆ ਹੈ। ਬਾਬਾ ਸਾਹਿਬ, ਭਾਰਤ ਮਾਤਾ ਨੂੰ ਆਪ ਜੈਸੇ ਬੁੱਧੀਜੀਵੀ ਸਪੂਤ ਉੱਤੇ ਬਹੁਤ ਮਾਣ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇੱਕ ਵਾਰ ਇੱਕ ਰਾਸ਼ਟਰਪਤੀ ਸੰਘਵਾਦੀ ਨੇ ਡਾਕਟਰ ਬਾਬਾ ਸਾਹਿਬ ਨੂੰ ਪੁੱਛਿਆ ਕਿ ਉਹ ਦੇਸ਼ ਦੇ ਰਾਸ਼ਟਰਵਾਦੀ ਲਿਬਾਸ ਦੇ ਬਜਾਏ ਪੂਰਬੀ ਦੇਸ਼ਾਂ ਦਾ ਲਿਬਾਸ ਕਿਉਂ ਪਹਿਨਦੇ ਹਨ। ਉਹਨਾਂ ਪੁੱਛਿਆ, ਦੇਸ਼ ਵਿੱਚ ਬਣਿਆ ਰਾਸ਼ਟਰਵਾਦੀ ਲਿਬਾਸ ਕਿਹੜਾ ਹੈ? ਰਾਸ਼ਟਰਵਾਦੀ ਕਿਹਾ, ਜਿਹੜਾ ਲਿਬਾਸ ਸਾਡੇ ਪੂਰਵਜ ਪਹਿਨਦੇ ਸਨ। ਤਾਂ ਡਾਕਟਰ ਅੰਬੇਦਕਰ ਨੇ ਕਿਹਾ, ਬਹੁਤ ਅੱਛੇ, ਉਹ ਤਾਂ ਕੋਈ ਕੱਪੜਾ ਪਹਿਨਦੇ ਹੀ ਨਹੀਂ ਸਨ, ਉਹ ਨਗਨ ਰਹਿੰਦੇ ਸਨ। ਕੀ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਕਰੋਗੇ? ਬਾਬਾ ਸਾਹਿਬ ਲਿਖਦੇ, ਰਾਸ਼ਟਰਵਾਦੀ ਮੇਰੇ ਇਸ ਬੇਉਮੀਦ ਜਵਾਬ ਉੱਤੇ ਇੰਨਾ ਹੱਕਾ ਬੱਕਾ ਹੋ ਗਿਆ ਕਿ ਉਸਨੇ ਇੱਕਦਮ ਆਪਣੀ ਚਰਚਾ ਦਾ ਵਿਸ਼ਾ ਹੀ ਬਦਲ ਲਿਆ। ਫਿਰ ਰਾਸ਼ਟਰਵਾਦੀ ਨੇ ਉਹਨਾਂ ਤੋਂ ਪੁੱਛਿਆ, ਕੀ ਤੁਹਾਡੇ ਕੋਲੋਂ ਕਦੇ ਕੋਈ ਨਿੱਜੀ ਤੌਰ ਤੇ ਸਿਫਾਰਸ਼ ਕਰਾਉਣ ਲਈ ਆਇਆ ਸੀ? ਡਾਕਟਰ ਅੰਬੇਦਕਰ: ਹਾਂ, ਇੱਕ ਵਾਰੀ ਇੱਕ ਅਛੂਤ ਵਿਦਿਆਰਥੀ ਦੇ ਰਿਸ਼ਤੇਦਾਰ ਨੂੰ ਪਤਾ ਲੱਗਿਆ ਕਿ ਮੈਂ ਬੰਬਈ ਯੂਨੀਵਰਸਿਟੀ ਵੱਲੋਂ ਇਮਤਿਹਾਨ ਲੈਣ ਲਈ ਨਿਯੁਕਤ ਹੋਇਆ ਹਾਂ। ਉਹ ਮੇਰੇ ਕੋਲ ਆਇਆ ਤੇ ਉਸ ਜਿੱਦ ਕੀਤੀ ਕਿ ਮੈਨੂੰ ਉਸ ਵਿਦਿਆਰਥੀ ਨੂੰ ਪਾਸ ਹੋਣ ਜਿੰਨੇ ਅੰਕ ਦੇਣੇ ਚਾਹੀਦੇ ਹਨ। ਮੈਂ ਸੋਚਿਆ ਕਿਉਂਕਿ ਲੜਕਾ ਅਛੂਤ ਹੈ, ਇਸ ਲਈ ਮੈਂ ਉਸ ਦੀ ਮਦਦ ਕਰਾਂ, ਪਰ ਇਹ ਸੰਭਵ ਨਹੀਂ ਸੀ। ਮੈਂ ਉਸ ਨੂੰ ਇਹ ਸਮਝਾਇਆ ਕਿ ਜੇਕਰ ਮੈਂ ਚਾਹੁੰਦਾ, ਮੈਂ ਬੜੀ ਆਸਾਨੀ ਨਾਲ ਉਸ ਲੜਕੇ ਦੀ ਮਦਦ ਕਰ ਸਕਦਾ ਸੀ, ਪਰ ਮੈਂ ਇਸ ਨੂੰ ਠੀਕ ਨਹੀਂ ਸਮਝਿਆ ਕਿ ਕੋਈ ਇਸ ਤਰ੍ਹਾਂ ਦੀ ਮਦਦ ਮੰਗੇ। ਮੈਂ ਨੈਤਿਕਤਾ ਵਿਰੋਧੀ ਇਸ ਤਰ੍ਹਾਂ ਦੀ ਮਦਦ ਨੂੰ ਨਫ਼ਰਤ ਕਰਦਾ ਹਾਂ। ਮੈਂ ਤਾਂ ਇਸ ਅਸੂਲ ਦਾ ਹਾਂ ਕਿ ਅਛੂਤ ਵਿਦਿਆਰਥੀ ਆਪਣੇ ਬਰਾਬਰ ਦਿਆਂ ਤੋਂ ਘੱਟ ਹੁਸ਼ਿਆਰ ਤੇ ਘੱਟ ਮਿਹਨਤੀ ਨਹੀਂ ਹੋਣਾ ਚਾਹੀਦਾ, ਬਲਕਿ ਉਸ ਨੂੰ ਦੂਸਰਿਆਂ ਦੇ ਮੁਕਾਬਲੇ ਇੱਕ ਆਦਰਸ਼ ਵਿਦਿਆਰਥੀ ਸਾਬਤ ਹੋਣਾ ਚਾਹੀਦਾ ਹੈ। ਮੇਰੇ ਤੋਂ ਇਹ ਸੁਣ ਉਹ ਵਿਅਕਤੀ ਚੁੱਪਚਾਪ ਉੱਠ ਕੇ ਚਲਾ ਗਿਆ। ਡਾਕਟਰ ਅੰਬੇਡਕਰ ਨੂੰ ਆਪਣੀ ਬੇਅਥਾਹ ਵਿੱਦਿਆ, ਗਿਆਨ, ਪਦਵੀ ਦਾ ਹੰਕਾਰ ਨਹੀਂ ਸੀ। ਉਹ ਨਿਮਰਤਾ ਵਾਲੇ ਮਨੁੱਖ ਸਨ, ਪਰ ਉਹਨਾਂ ਵਿੱਚ ਆਤਮ ਸਨਮਾਨ ਅਤੇ ਆਤਮ ਵਿਸ਼ਵਾਸ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਉਹਨਾਂ ਦਾ ਸੁਭਾਅ ਬਹੁਤ ਮਿੱਠਾ ਅਤੇ ਕੋਮਲ ਸੀ। ਉਹ ਕਿਸੇ ਵੀ ਵਿਅਕਤੀ, ਚਾਹੇ ਉਹ ਅਨਪੜ੍ਹ ਮਜ਼ਦੂਰ, ਉਹਨਾਂ ਦੀ ਨਿੱਜੀ ਹੈਲਪਰ, ਰਸੋਈਆ, ਚਾਹੇ ਉੱਚੀ ਤੋਂ ਉੱਚੀ ਪਦਵੀ ਦਾ ਨੇਤਾ ਜਾਂ ਅਫਸਰ ਹੋਵੇ, ਸਭ ਦੇ ਨਾਲ ਇੱਕ ਸਮਾਨ ਸਾਊ ਸਲੂਕ ਕਰਦੇ ਸਨ। ਉਹ ਅਕਸਰ ਕਿਹਾ ਕਰਦੇ ਸਨ ਕਿ ਕਿਸੇ ਦੁਆਰਾ ਕੀਤੇ ਅਹਿਸਾਨਾਂ ਜਾਂ ਨੇਕੀ ਨੂੰ ਕਦੀ ਨਾ ਭੁੱਲੋ। ਅਗਰ ਤੁਹਾਨੂੰ ਕੋਈ ਪਾਣੀ ਦਾ ਗਲਾਸ ਪਿਲਾਉਂਦਾ ਹੈ ਤਾਂ ਤੁਹਾਨੂੰ ਉਸ ਨੂੰ ਪਾਣੀ ਦੇ ਗਲਾਸ ਦੇ ਬਦਲੇ 'ਚੋਂ ਦੁੱਧ ਦਾ ਗਲਾਸ ਪਿਲਾਉਣਾ ਚਾਹੀਦਾ ਹੈ।
ਮਹਾਰਾਜਾ ਸਈਆਜੀ ਰਾਓ ਬੜੌਦਾ ਅਤੇ ਮਹਾਰਾਜਾ ਸਾਹੂ ਜੀ ਕੋਲਹਾਪੁਰ ਦੀ ਵੱਲੋਂ ਉਹਨਾਂ ਨੂੰ ਉੱਚ ਸਿੱਖਿਆ ਪ੍ਰਾਪਤ ਕਰਨ ਵਾਸਤੇ ਦਿੱਤੀ ਗਈ ਆਰਥਿਕ ਸਹਾਇਤਾ ਨੂੰ ਉਹ ਜੀਵਨ ਭਰ ਨਹੀਂ ਭੁੱਲੇ। ਡਾਕਟਰ ਅੰਬੇਡਕਰ ਨੂੰ ਸਿਗਰਟ, ਸ਼ਰਾਬ ਜਾਂ ਕਿਸੇ ਵੀ ਹੋਰ ਨਸ਼ੇ ਦਾ ਸ਼ੌਂਕ ਸਾਰੀ ਉਮਰ ਨਹੀਂ ਰਿਹਾ। ਉਹਨਾਂ ਦੇ ਚਰਿੱਤਰ ਦੀ ਬੁਨਿਆਦ ਸੰਤ ਕਬੀਰ ਅਤੇ ਭਗਵਾਨ ਬੁੱਧ ਦੇ ਨੈਤਿਕ ਉਪਦੇਸ਼ ਸਨ। ਸਾਰੀ ਉਮਰ ਬਾਬਾ ਸਾਹਿਬ ਨੂੰ ਸਿਗਰਟ, ਸ਼ਰਾਬ ਜਾਂ ਕਿਸੇ ਵੀ ਹੋਰ ਨਸ਼ੇ ਦਾ ਸ਼ੌਂਕ ਨਹੀਂ ਰਿਹਾ। ਬਾਬਾ ਸਾਹਿਬ ਨੂੰ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਵੀ ਵਿਸ਼ੇਸ਼ ਰੁਚੀ ਨਹੀਂ ਸੀ। ਉਹਨਾਂ ਨੂੰ ਲੰਮੀ ਉਮਰ ਨਾਲ ਵੀ ਲਗਾਵ ਨਹੀਂ ਸੀ। ਉਹ ਕਿਹਾ ਕਰਦੇ ਸੀ, ਮੈਨੂੰ ਜੀਣਾ ਤਦ ਤੱਕ ਹੀ ਭਾਉਂਦਾ ਹੈ ਜਦ ਤੱਕ ਮੈਂ ਕੋਈ ਕੰਮ ਕਰ ਸਕਾਂ। ਉਹਨਾਂ ਦੇ ਵਿਚਾਰ ਵਿੱਚ ਜੀਵਨ ਦਾ ਕੋਈ ਨਾ ਕੋਈ ਉਦੇਸ਼ ਹੋਣਾ ਚਾਹੀਦਾ ਹੈ। ਉਹਨਾਂ ਵਿੱਚੋਂ ਹੀਨ ਭਾਵਨਾ ਬਿਲਕੁਲ ਮਿਟ ਚੁੱਕੀ ਸੀ। ਆਪਣੇ ਬਚਪਨ ਦੇ ਅਭਾਵਾਂ ਅਤੇ ਅੱਤਿਆਚਾਰਾਂ ਦੀ ਕਹਾਣੀ ਉਹ ਸਭ ਦੇ ਸਾਹਮਣੇ ਖੁੱਲ੍ਹੇ ਤੌਰ ਤੇ ਬਿਆਨ ਕਰਨ ਵਿੱਚ ਸੰਕੋਚ ਨਹੀਂ ਕਰਦੇ ਸਨ। ਉਹਨਾਂ ਨੂੰ ਖਾਣ ਪੀਣ ਤੇ ਮਨੋਰੰਜਨ ਦੇ ਖੇਲ ਤਮਾਸ਼ੇ, ਸਿਨੇਮਾ ਆਦਿ ਦੇਖਣ 'ਚੋਂ ਬਿਲਕੁਲ ਰੁਚੀ ਨਹੀਂ ਸੀ। ਬੜੀ ਬੜੀ ਪਾਰਟੀਆਂ 'ਚ ਸ਼ਾਮਲ ਹੋਣਾ, ਆਪਣੇ ਘਰ ਵਿੱਚ ਪਾਰਟੀਆਂ ਦੇਣਾ ਵੀ ਉਹਨਾਂ ਨੂੰ ਪਸੰਦ ਨਹੀਂ ਸੀ। ਇਹਨਾਂ ਗੱਲਾਂ ਨੂੰ ਉਹ ਸਮਾਂ ਤੇ ਪੈਸਾ ਬਰਬਾਦ ਕਰਨਾ ਸਮਝਦੇ ਸਨ। ਬਸ ਉਹਨਾਂ ਨੂੰ ਇੱਕ ਹੀ ਨਸ਼ਾ ਸੀ, ਉਹ ਸੀ ਕੇਵਲ ਵਿੱਦਿਆ ਦਾ ਨਸ਼ਾ। ਉੱਠਦੇ ਬੈਠਦੇ, ਖਾਂਦੇ ਪੀਂਦੇ, ਸੌਂਦੇ ਜਾਗਦੇ ਉਹ ਅਧਿਐਨ ਕਰਨ ਅਤੇ ਪੜ੍ਹਨ ਪੜ੍ਹਾਉਣ ਵਿੱਚ ਮਗਨ ਰਹਿੰਦੇ। ਉਹਨਾਂ ਦਾ ਵਿੱਦਿਅਕ ਗਿਆਨ ਸਾਗਰ ਵਾਂਗ ਸੀ। ਜਿਵੇਂ ਸਾਗਰ ਵਿੱਚ ਚਾਰੇ ਪਾਸੇ ਤੋਂ ਨਦੀਆਂ ਦਾ ਜਲ ਪ੍ਰਵਾਹ ਲਗਾਤਾਰ ਪ੍ਰਵੇਸ਼ ਕਰਦਾ ਰਹਿੰਦਾ ਹੈ, ਤਾਂ ਵੀ ਸਾਗਰ ਦਾ ਪੇਟ ਨਹੀਂ ਭਰਦਾ, ਉਸੇ ਤਰ੍ਹਾਂ ਬਾਬਾ ਸਾਹਿਬ ਵਿੱਦਿਆ ਦੇ ਸਾਗਰ ਸਨ। ਪਰੰਤੂ ਅਜਿਹਾ ਹੁੰਦੇ ਹੋਏ ਵੀ ਉਹਨਾਂ ਦੀ ਗਿਆਨ ਦੀ ਪਿਆਸ ਜੀਵਨ ਭਰ ਸੰਤੁਸ਼ਟ ਨਹੀਂ ਹੋਈ। ਇਤਿਹਾਸ, ਸਮਾਜ ਸ਼ਾਸਤਰ, ਮਾਨਵ ਸ਼ਾਸਤਰ, ਅਰਥ ਸ਼ਾਸਤਰ, ਕਾਨੂੰਨ ਅਤੇ ਸੰਵਿਧਾਨ ਸ਼ਾਸਤਰ, ਦਰਸ਼ਨ ਸ਼ਾਸਤਰ ਅਤੇ ਰਾਜਨੀਤੀ ਸ਼ਾਸਤਰ ਦੇ ਬਾਬਾ ਸਾਹਿਬ ਸੱਚਮੁੱਚ ਸਾਗਰ ਸਨ। ਕਿਸੇ ਦੀ ਦੁੱਖ ਭਰੀ ਕਹਾਣੀ ਸੁਣ ਕੇ ਬਾਬਾ ਸਾਹਿਬ ਦੀਆਂ ਅੱਖਾਂ ਭਰ ਜਾਂਦੀਆਂ ਸਨ। ਉਹਨਾਂ ਨੂੰ ਵਿਅਕਤੀਗਤ ਰੂਪ ਵਿੱਚ ਕਿਸੇ ਵੀ ਵਿਅਕਤੀ ਨਾਲ ਵੈਰ ਭਾਵ ਨਹੀਂ ਸੀ। ਚਤੁਰਵਰਨ ਵਿਵਸਥਾ, ਜਾਤ ਪਾਤ ਦੇ ਉਹ ਘੋਰ ਵਿਰੋਧ ਕਰਦੇ ਸਨ, ਪਰੰਤੂ ਉਹਨਾਂ ਦੇ ਮਿੱਤਰਾਂ ਅਤੇ ਸਹਿਯੋਗੀਆਂ ਵਿੱਚ ਬ੍ਰਾਹਮਣ, ਵੈਸ਼ ਅਤੇ ਖੱਤਰੀ ਸਾਰੇ ਸਮਾਜ ਦੇ ਵਿਅਕਤੀ ਸਨ। ਬਾਬਾ ਸਾਹਿਬ ਦਾ ਅਧਿਐਨ ਅਤੇ ਲਿਖਣ ਦਾ ਕੰਮ ਉਹਨਾਂ ਦੇ ਨਿਰਵਾਣ ਪ੍ਰਾਪਤੀ ਤੱਕ ਚੱਲਦਾ ਰਿਹਾ। ਨਿਰਵਾਣ ਪ੍ਰਾਪਤੀ ਤੋਂ ਪਹਿਲਾਂ ਉਹਨਾਂ ਨੇ ਭਗਵਾਨ ਬੁੱਧ ਅਤੇ ਉਹਨਾਂ ਦਾ ਧੰਮ ਆਪਣੇ ਜਗਤ ਪ੍ਰਸਿੱਧ ਗ੍ਰੰਥ ਦੀ ਭੂਮਿਕਾ ਲਿਖੀ। ਡਾਕਟਰ ਬਾਬਾ ਸਾਹਿਬ ਅੰਬੇਡਕਰ ਸਾਗਰ ਦੀ ਤਰ੍ਹਾਂ ਵਿਸ਼ਾਲ ਸਨ। ਉਹਨਾਂ ਦੀ ਥਾਹ ਪਾਉਣ ਲਈ ਬਹੁਤ ਵਿਦਵਾਨਾਂ ਨੇ ਲਿਖਿਆ ਅਤੇ ਬਹੁਤ ਸਾਰੇ ਭਵਿੱਖ ਵਿੱਚ ਲਿਖਣਗੇ, ਪਰ ਉਹਨਾਂ ਦੇ ਸੰਘਰਸ਼ ਦੀ ਗਾਥਾ ਮੁੱਕਣੀ ਨਹੀਂ। ਸੋ ਇਹ ਸੀ ਅੱਜ ਦੇ ਲਈ ਡਾਕਟਰ ਬਾਬਾ ਸਾਹਿਬ ਅੰਬੇਡਕਰ ਬਾਰੇ ਕੁਝ ਉਹਨਾਂ ਦੇ ਸਾਥੀਆਂ ਦੇ ਵਿਚਾਰ, ਕੁਝ ਬਾਬਾ ਸਾਹਿਬ ਅੰਬੇਡਕਰ ਬਾਰੇ ਕੁਝ ਗੱਲਾਂ। ਉਮੀਦ ਕਰਦੇ ਹਾਂ ਸਾਡਾ ਇਹ ਕੰਮ ਤੁਹਾਨੂੰ ਚੰਗਾ ਲੱਗਿਆ ਹੋਊਗਾ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।